ਹਾਂਜੀ, ਸਵਾਗਤ ਹੈ ਤੁਹਾਡਾ ਆਪਣੇ ਚੈਨਲ ਕਬੱਡੀ ਅਪਡੇਟ ਟੂ ਕੇ ਤੇ। ਅੱਜ ਗੱਲ ਕਰਦੇ ਹਾਂ ਜੋ ਅਕਾਲਗੜ੍ਹ ਦੀ ਧਰਤੀ ਤੇ ਕਹਿੰਦੇ ਰੁਪਿੰਦਰ ਜਲਾਲ ਨੇ ਕਰਵਾਤੀ ਜੱਗੇ ਖੋਖਰ ਵਾਲੇ ਦੀ ਵੱਡੀ ਮਦਦ। ਦੇਖੋ, ਮੁੰਡੇ ਦੇ ਕਹਿੰਦੇ ਘਰ ਦੀਆਂ ਛੱਤਾਂ ਡਿੱਗਦੀਆਂ ਸੀ ਤੇ ਮਾਤਾ ਕਹਿੰਦੇ ਘਰਾਂ 'ਚ ਕੰਮ ਕਰਨ ਜਾਂਦੀ ਸੀ, ਲੋਕਾਂ ਦੇ ਕਹਿੰਦੇ ਰੋਟੀ ਦਾ ਗੁਜ਼ਾਰਾ ਮਸਾਂ ਹੁੰਦਾ ਸੀ। ਕਹਿੰਦੇ ਰੁਪਿੰਦਰ ਜਲਾਲ ਨੇ ਕਰਵਾਈ ਵੱਡੀ ਮਦਦ, ਦੇਖੋ ਵੀਡੀਓ 'ਚ। ਧੰਨਵਾਦ ਬਾਈ ਰੁਪਿੰਦਰ ਜਲਾਲ ਦਾ।
ਸਾਨੂੰ ਇਹ ਵਾਅਦਾ ਕੀਤਾ ਵੀ ਕੋਈ ਗੱਲ ਨਹੀਂ, ਅਸੀਂ ਇਸ ਬੱਚੇ ਦੇ ਨਾਲ ਆ, ਪਰ ਅਸੀਂ ਫੇਰ ਵੀ ਸੰਗਤ ਦਾ ਪਿਆਰ ਜਿਹੜਾ ਹੈ, ਇਸ ਨੌਜਵਾਨ ਦੀ ਮੈਂ ਮਜਬੂਰੀ ਦੱਸ ਦਿੰਦਾ ਵੀ ਇਹਦੇ ਮਾਤਾ ਜੀ ਲੋਕਾਂ ਦੇ ਘਰਾਂ ਦੇ ਵਿੱਚ ਕੰਮ ਕਰਕੇ ਘਰ ਦਾ ਗੁਜ਼ਾਰਾ ਚਲਾਉਂਦੇ ਨੇ। ਫਾਦਰ ਸਾਹਿਬ ਇਹਦੇ ਬਿਮਾਰ ਨੇ ਔਰ ਘਰ ਦੀ ਜਿਹੜੀ ਛੱਤ ਆ ਉਹ ਡਿੱਗੂ ਡਿੱਗੂ ਕਰਦੀ ਹੈ। ਔਰ ਇੱਕ ਗੱਲ ਹੋਰ ਵੀਰ ਨੇ ਦੱਸੀ, ਕਹਿੰਦਾ ਮੈਂ ਬੈਟਰੀ ਦਾ ਕੰਮ ਵੀ ਕੀਤਾ ਇਸ ਗਰਾਊਂਡ ਦੇ ਵਿੱਚ ਆਉਣ ਦੇ ਲਈ। ਔਰ ਮੇਰੇ ਭਰਾਵੋ, ਮੈਂ ਤੁਹਾਨੂੰ ਸਾਰਿਆਂ ਨੂੰ ਬੇਨਤੀ ਕਰਦਾ, ਜਿਨ੍ਹਾਂ ਕੋਲੇ ਗੂਗਲ ਪੇ ਚੱਲਦਾ ਉਹ ਨੰਬਰ ਲਿਖਿਓ ਨੋਟ, ਤਿਹੱਤਰ ਚਾਰ ਚੁਹੱਤਰ ਅਠਾਹਠ ਛੇ ਸੌ ਪਚਾਸੀ। ਇਹ ਤੇਰੇ ਨਾਂ ਤੇ ਚੱਲਦਾ ਹੈ, ਇਸ ਵੀਰ ਦੇ ਨਾਂ ਤੇ ਚੱਲਦਾ ਹੈ। ਕੁਝ ਮਾਇਆ ਆਈ ਹੈ ਪੰਜ ਹਜ਼ਾਰ ਰੁਪਇਆ ਗੁਰਵਿੰਦਰ ਘਾਂਗੇ ਵੱਲੋਂ, ਪੰਜ ਹਜ਼ਾਰ ਰੁਪਇਆ ਸਮੁੱਚੀ ਗੁਰਵਿੰਦਰ ਘਾਂਗੇ ਦੀ ਟੀਮ ਵੱਲੋਂ, ਪੰਜ ਹਜ਼ਾਰ ਰੁਪਇਆ ਦੀਪ ਦਬੁਰਜੀ ਵੱਲੋਂ ਔਰ ਪੰਜ ਹਜ਼ਾਰ ਸਾਡਾ ਵੀਰ ਸੁੱਖੀ ਅਲੀ ਕੇ ਉਹਨਾਂ ਵੱਲੋਂ
ਤੇ ਪੰਜ ਹਜ਼ਾਰ ਸੁਖਜਿੰਦਰ ਕੈਨੇਡਾ ਜੀ ਸਾਡੇ ਉਹਨਾਂ ਵੱਲੋਂ,
ਪੰਜ ਹਜ਼ਾਰ ਸੁਖਜਿੰਦਰ ਕੈਨੇਡਾ ਜੀ ਵੱਲੋਂ ਤੇ ਵੀਹ ਹਜ਼ਾਰ ਰੁਪਇਆ ਅਮਨ ਰਹੇਜਾ ਬੈਲਜੀਅਮ ਤੋਂ ਵੀਰ ਕਹਿੰਦਾ ਵੀ ਮੈਂ ਦੇਊਂਗਾ। ਹੁਣ
ਚਾਲੀ।
ਕਿਆ ਬਾਤ, ਹੁਣ ਇੱਕ ਸੰਗਤ ਦੇ ਵਿੱਚ ਗੇੜਾ ਲਾਉਣਾ ਔਰ ਸਾਰਿਆਂ ਨੂੰ ਮੈਂ ਬੇਨਤੀ ਕਰਦਾ ਵੀ ਮੁੰਡੇ ਦਾ ਆਪਾਂ ਵੱਧ ਚੜ ਕੇ ਮਾਣ ਕਰੀਏ, ਨਾਲੇ ਦਾ ਕਮਰਾ ਪੈ ਜੇ ਤੇ ਨਾਲੇ ਚਾਰ ਪੈਸੇ ਖੁਰਾਕ ਨੂੰ ਬਚ ਜਾਣ ਤੇ ਆਉਣ ਵਾਲੇ ਸਿਆਲ ਦੇ ਵਿੱਚ ਇਹ ਫੇਰ ਥੱਪੀਆਂ ਮਾਰ ਮਾਰ ਕੇ ਨੰਬਰ ਲਵੇ। ਇਹ ਤੁਹਾਡੇ ਅੱਗੇ ਬੇਨਤੀ ਹੈ, ਨੋਟ ਕਰੇ ਇੱਕ ਵਾਰੀ ਫੇਰ ਗੂਗਲ ਪੇ ਨੰਬਰ ਤਿਹੱਤਰ ਚਾਰ ਚੁਹੱਤਰ ਅਠਾਹਠ ਛੇ ਸੌ ਪਚਾਸੀ। ਮੇਰੀ ਸਾਰਿਆਂ ਨੂੰ ਹੱਥ ਬੰਨ੍ਹ ਕੇ ਬੇਨਤੀ ਹੈ, ਸਾਡੇ ਕਲੱਬ ਵਾਲੇ ਵੀਰ ਦੋ ਚਾਰ ਨਾਲ ਹੋ ਜਾਣ ਔਰ ਇਹਦਾ ਵੀਰ ਦਾ ਆਪਾਂ ਗੇੜਾ ਜਿਹੜਾ ਜ਼ਰੂਰ ਜਗਨੰਦਨ ਸਾਰੇ ਭਰਾਵਾਂ ਨੂੰ ਨਾਲ ਲੈ ਲਓ ਔਰ ਸਾਰੇ ਭਰਾ ਰਲ ਮਿਲ ਕੇ ਮੇਰੇ ਵੀਰੋ ਇੱਕ ਵਾਰੀ ਫੇਰ ਗੂਗਲ ਪੇ ਨੰਬਰ ਨੋਟ ਕਰ ਲਿਓ, ਤਿਹੱਤਰ ਚਾਰ ਚੁਹੱਤਰ ਅਠਾਹਠ ਛੇ ਪਚਾਸੀ, ਅਠਾਹਠ ਛੇ ਪਚਾਸੀ, ਤਿਹੱਤਰ ਚਾਰ ਚੁਹੱਤਰ ਅਠਾਹਠ ਛੇ ਪਚਾਸੀ ਨੰਬਰ ਹੈ ਗੂਗਲ ਪੇ।
ਸਾਰੇ ਭਰਾ ਨਾਲ ਰਲ ਕੇ।
ਇਹ ਭਰਾ ਦੀ ਜ਼ਰੂਰ ਹੈਲਪ ਕਰਿਓ, ਬੜੀ ਮਿਹਰਬਾਨੀ ਹੋਊਗੀ। ਜੱਗਾ ਕਿਹੜਾ ਲਾ ਦੇ, ਪ੍ਰਬੰਧਕ ਨਾਲ ਹੋ ਜਾਣ। ਆਓ ਜੀ ਅਗਲੇ ਮੈਚ ਦੀਆਂ ਟੀਮਾਂ।
ਇੱਕ ਤਾਂ ਬਈ ਟੀਮਾਂ ਜਿਹੜੀਆਂ ਹਾਰ ਗਈਆਂ ਉਹ ਖੇਡ ਅੱਡੀਆਂ ਬਾਹਰ ਹੋ ਜਾਣ। ਇੱਕ ਨਾ ਮੇਰੀ ਬਾਉਂਸਰ ਵੀਰ ਕਿੱਥੇ ਆ ਸਾਡੇ ਬਾਈ ਯਾਰ, ਟੀਮਾਂ ਜਿੰਨਾ ਚਿਰ ਮੈਚ ਚੱਲਦਾ ਕੋਈ ਐਂਟਰ ਨਹੀਂ ਹੋਣਾ ਚਾਹੀਦਾ। ਇੱਥੇ ਇਕੱਠ ਇੰਨਾ ਕੁ ਹੋ ਗਿਆ, ਪਤਾ ਨਹੀਂ ਲੱਗਦਾ ਕੌਣ ਖੇਡਦਾ ਹੈ ਕੌਣ ਨਹੀਂ ਖੇਡਦਾ। ਜਿੰਨਾ ਚਿਰ ਐਕਸਟਰਾ ਖਿਡਾਰੀ ਨਹੀਂ ਪੈਂਦੇ ਓਨਾ ਚਿਰ ਮੈਚ ਨਹੀਂ ਸ਼ੁਰੂ ਹੋਵੇਗਾ। ਇਹ ਧਿਆਨ ਦਿਓ ਜੀ। ਬਾਉਂਸਰ ਬਾਈ ਕਿੱਥੇ ਆ? ਜਗਮੀਤ, ਇੱਕ ਵਾਰੀ ਸੰਪਰਕ ਕਰੋ ਜੀ ਸਾਡੇ ਨਾਲ।
ਇਧਰ ਜੱਗਾ ਖੋਖਰ ਗੇੜਾ ਲਾਵੇਗਾ, ਮਾਣ ਕਰਿਓ ਜੱਗੇ ਖੋਖਰ ਦਾ।
ਮੇਰੀ ਹੱਥ ਬੰਨ੍ਹ ਕੇ ਬੇਨਤੀ ਹੈ, ਜਿਨ੍ਹਾਂ ਦੇ ਜਿਨ੍ਹਾਂ ਨੂੰ ਪ੍ਰਮਾਤਮਾ ਨੇ ਘਰ ਬਖਸ਼ੇ ਹੈ, ਤੁਸੀਂ ਇਹ ਸੋਚ ਲਿਓ ਵੀ ਮੀਂਹ ਕਣੀ ਦੀ ਰੁੱਤ ਲੰਘ ਹੀ ਗਈ ਆ, ਆਉਣ ਵੇਲੇ ਵੀ ਮੀਂਹ ਪੈਣੇ ਆ, ਠੰਡ ਵੀ ਪੈਣੀ ਆ, ਪਰ ਆਪਣਾ ਫਰਜ਼ ਬਣਦਾ ਛੱਤਾਂ ਵਾਲਿਓ ਇੱਕ ਮੁੰਡੇ ਨੂੰ ਛੱਤ ਜੋਗਾ ਕਰ ਦਿਓ। ਅੱਜ ਤੁਹਾਡੇ ਧੰਨਵਾਦੀ ਹੋਵਾਂਗੇ। ਸਤਿਕਾਰ ਸਹਿਤ ਤੁਹਾਡੇ ਅੱਗੇ ਬੇਨਤੀ ਹੈ, ਆਹ ਬੱਚੇ ਨੂੰ ਆਪਾਂ ਛੱਤ ਜੋਗੇ ਕਰ ਦਈਏ ਔਰ ਇਹਦੇ ਮਾਂ-ਬਾਪ ਵੀ ਕਹਿਣ ਵੀ ਸਾਡਾ ਬੱਚਾ ਯਾਰ ਇਸ ਯੋਗ ਹੋ ਗਿਆ ਵੀ ਅਸੀਂ ਘਰੇ ਬੈਠ ਕੇ ਰੋਟੀ ਖਾ ਸਕਦੇ ਆ, ਚਾਰ ਪੈਸੇ ਜੁੜ ਜਾਣਗੇ, ਖੁਰਾਕ ਪਾਣੀ ਆ ਜਾਊਗਾ। ਲਵਾ ਦਿਓ ਗੇੜਾ, ਮੁੰਡਿਆਂ ਨੂੰ ਬੇਨਤੀ ਕਰਦੇ ਆ।
ਇੱਕ ਨਾ ਬਹਿ ਜਾਓ ਬਾਈ, ਇੱਕ ਜਗਮੀਤ ਉਰੇ ਆ ਬਾਈ, ਮੇਰੇ ਕੋਲੇ ਆਈ ਇੱਧਰ। ਇੱਕ ਤਾਂ ਕੋਈ ਮਰਜ਼ੀ ਪਲੇਅਰ ਆ ਜਿਹੜਾ ਨਹੀਂ ਖੇਡ ਰਿਹਾ ਬੈਠੂਗਾ ਉਹ।
ਇੱਕ ਬੇਨਤੀ ਆ ਪ੍ਰਬੰਧਕ
ਇੰਨੀ ਕੁ ਬੇਨਤੀ ਹੈ, ਇੱਕ ਪਾਣੀ ਪੁੱਜਦਾ ਕਰੋ ਜੀ ਗਰਾਊਂਡ ਦੇ ਵਿੱਚ, ਪਾਣੀ ਆਪਾਂ ਪੁੱਜਦਾ ਕਰ ਦਈਏ। ਜਿਹੜੇ ਪਲੇਅਰ ਖੇਡ ਰਹੇ ਆ ਸਿਰਫ ਉਹੀ ਆ, ਉਹੀ ਗਰਾਊਂਡ 'ਤੇ ਦਿਖਣੇ ਚਾਹੀਦੇ ਆ। ਜਗਮੀਤ ਦੇ ਡਿਊਟੀ ਆ ਵੀਰਿਆ ਤੇਰੀ, ਕੋਈ ਵੀ ਪਲੇਅਰ ਜਿਹਦੇ ਟੀ-ਸ਼ਰਟ ਪਾਈ ਉਹ ਖੜਾ ਨਹੀਂ ਹੋਣਾ ਚਾਹੀਦਾ।
ਵੀ ਸਾਰਿਆਂ ਨੂੰ ਬੇਨਤੀ ਕਰਦੇ ਆ, ਜਿਨ੍ਹਾਂ ਦਾ ਗੂਗਲ ਪੇ ਚੱਲਦਾ, ਇੱਕ ਵਾਰੀ ਫੇਰ ਗੂਗਲ ਪੇ ਤੇ ਜ਼ਰੂਰ ਹੱਥ ਮਾਰ ਲਿਓ। ਤਿਹੱਤਰ ਚਾਰ ਚੁਹੱਤਰ ਅਠਾਹਠ ਛੇ ਪਚਾਸੀ ਜੱਗੇ ਖੋਖਰ ਵਾਲੇ ਦਾ ਨੰਬਰ ਆ। ਬੜਾ ਮਜਬੂਰ ਹੈ ਨੌਜਵਾਨ, ਆਪਾਂ ਸਾਰਿਆਂ ਨੇ ਮਦਦ ਕਰਨੀ ਹੈ। ਸਾਰਿਆਂ ਨੂੰ ਹੱਥ ਬੰਨ੍ਹ ਕੇ ਬੇਨਤੀ ਹੈ, ਵੱਧ ਚੜ੍ਹ ਕੇ ਮਦਦ ਕਰਿਓ। ਬਹੁਤ ਬਹੁਤ ਧੰਨਵਾਦ। ਆ ਲਿਖ ਲਿਓ ਬਾਈ ਜੀ ਇੱਕ ਵਾਰੀ ਫੇਰ, ਤਿਹੱਤਰ ਚਾਰ ਚੁਹੱਤਰ ਤਿਹੱਤਰ ਚਾਰ ਚੁਹੱਤਰ ਅਠਾਹਠ ਛੇ ਪਚਾਸੀ। ਜਗਪਾਲ ਸਿੰਘ ਨਾਮ ਆਊਗਾ, ਜਗਪਾਲ ਸਿੰਘ। Thank you ਵੀਰਾ ਤੇਰਾ ਵੀ। ਬਈ ਦਰਸ਼ਕ ਵੀਰੋ, ਰੋਜੀ ਬਰਕੰਦੀ ਜੀ ਨੇ ਵਾਅਦਾ ਕੀਤਾ ਮੁੰਡੇ ਨਾਲ, ਜੱਗੇ ਖੋਖਰ ਵਾਲੇ ਨਾਲ, ਕਹਿੰਦਾ ਪੁੱਤ ਕਮਰਾ ਚਾਹੀਦਾ, ਕਮਰਾ ਪਾ ਲਾ, ਜੋ ਕਹੇਗਾ ਉਹ ਕਰ ਦਿਆਂਗੇ। ਇੱਕ ਵਾਰੀ ਰੋਜੀ ਬਰਕੰਦੀ ਦੇ ਨਾਂ ਤੇ ਤਾੜੀਆਂ ਜ਼ੋਰਦਾਰ ਮਾਰ ਦਿਓ। ਵੱਡਾ ਦਿਲ ਹੈ ਜੱਟ ਦਾ ਔਰ ਬਹੁਤ ਬਹੁਤ ਧੰਨਵਾਦ ਕਰਦੇ ਆ ਰੋਜੀ ਬਰਕੰਦੀ ਜੀ ਦਾ।
ਹਾਂਜੀ, ਕਿੱਦਾਂ ਦੀ ਲੱਗੀ ਆਪਣੇ ਚੈਨਲ ਦੀ ਅਪਡੇਟ? ਸਾਰੇ ਵੀਰ ਆਪਣੇ ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰ ਲਓ। ਕਬੱਡੀ ਅਪਡੇਟ ਟੂ ਕੇ ਨੂੰ ਧੰਨਵਾਦ।